ਹੈਲੋ, Surjit Tumbar ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ। ਰੰਗ ਪੰਜਾਬ ਦੇ ਚੈਨਲ ਦੇ ਉੱਪਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਦੋਸਤੋ, ਅੱਜ ਕੁਛ ਬੋਲੀਆਂ ਸੁਣਾਉਂਗੀ ਮੈਂ, ਕਿਉਂਕਿ ਕੋਈ ਮੇਰੇ ਕਾਫੀ ਦੇਰ ਤੋਂ ਜੁੜੇ ਮੇਰੇ ਨਾਲ ਵਿਊਅਰਸ ਮੇਰੇ ਹੈਗੇ ਆ, ਉਹਨਾਂ ਦੇ ਘਰੇ ਵਿਆਹ ਆ ਤੇ ਕਹਿੰਦੇ ਤੁਸੀਂ ਫੋਨ ਕਰਕੇ ਕਿਹਾ ਕਿ ਬੋਲੀਆਂ ਕੁਛ ਪਾ ਕੇ ਭੇਜ ਦਿਓ, ਵੀਡੀਓ ਭੇਜ ਦਿਓ ਬਣਾ ਕੇ, ਤੇ ਉਹਨਾਂ ਵਾਸਤੇ ਬਣਾਉਣ ਲੱਗੀ ਸੀ। ਮੈਂ ਕਿਹਾ ਤੁਹਾਡੇ ਨਾਲ ਵੀ ਸ਼ੇਅਰ ਕਰ ਲਾਂ। ਸੁਣੋ। ਗਿੱਧਾ ਗਿੱਧਾ ਨਾ ਕਰਿਆ ਕਰ ਨੀ, ਗਿੱਧਾ ਪਊ ਬਥੇਰਾ ਨੀ, ਪਿੰਡ ਦੇ ਚੋਬਰ ਚੱਲ ਕੇ ਆ ਗਏ। ਗਿੱਧਾ ਗਿੱਧਾ ਨਾ ਕਰ ਨੀ ਮੇਲਣੇ, ਗਿੱਧਾ ਪਊ ਬਥੇਰਾ ਨੀ, ਪਿੰਡ ਦੇ ਚੋਬਰ ਚੱਲ ਕੇ ਆ ਗਏ। ਪਿੰਡ ਦੇ ਚੋਬਰ ਚੱਲ ਕੇ ਆ ਗਏ, ਕੀ ਬੁੱਢਾ ਕੀ ਠੇਰਾ ਨੀ, ਨਿਗਾਹ ਮਾਰ ਕੇ ਦੇਖ ਤਾਂਹ ਨੂੰ, ਨਿਗਾਹ ਮਾਰ ਕੇ ਦੇਖ ਤਾਂਹ ਨੂੰ, ਭਰਿਆ ਪਿਆ ਬਨੇਰਾ, ਧੁੱਪ ਵਿੱਚ ਤੂੰ ਨੱਚਦੀ, ਮਚੇ ਕਾਲਜਾ ਮੇਰਾ, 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 ਧੁੱਪ ਵਿੱਚ ਤੂੰ ਨੱਚਦੀ। ਛੜਾ ਛੜਾ ਨਾ ਕਰਿਆ ਕਰ ਨੀ, ਦੇਖ ਛੜੇ ਨਾਲ ਲਾ ਕੇ ਨੀ, ਛੜਾ ਤਾਂ ਤੇਰੇ ਭਾਂਡੇ ਮਾਂਜੂ, ਛੜਾ ਤਾਂ ਤੇਰੇ ਭਾਂਡੇ ਮਾਂਜੂ, ਧੁਰ ਕੜਛੀ ਤੋਂ ਲਾਹ ਕੇ, ਬਹਿ ਜਾਈਂ ਪੀੜ੍ਹੇ ਤੇ, ਰੇਬ ਪਜਾਮੀ ਪਾ ਕੇ, ਬਹਿ ਜਾਈਂ ਪੀੜ੍ਹੇ ਤੇ, ਰੇਬ ਪਜਾਮੀ ਪਾ ਕੇ, ਬਹਿ ਜਾਈਂ ਪੀੜ੍ਹੇ ਤੇ, ਰੇਬ ਪਜਾਮੀ ਪਾ ਕੇ, ਬਹਿ ਜਾਈਂ ਪੀੜ੍ਹੇ ਤੇ। ਭਾਬੋ ਮੇਰੀ ਮੁਕਲਾਵੇ ਆਈ, ਭਾਬੋ ਮੇਰੀ ਮੁਕਲਾਵੇ ਆਈ, ਆਈ ਸਰ੍ਹੋਂ ਦਾ ਫੁੱਲ ਬਣ ਕੇ ਨੀ, ਗਲ ਵਿੱਚ ਉਹਦੇ ਕੈਂਠਾ ਸੋਹੇ, ਗਲ ਵਿੱਚ ਉਹਦੇ ਕੈਂਠਾ ਸੋਹੇ, ਵਿੱਚ ਸੋਨੇ ਦੇ ਮਣਕੇ, ਰੂਪ ਉਹਨੂੰ ਰੱਬ ਨੇ ਦਿੱਤਾ, ਉਹ ਤਾਂ ਨੱਚਦੀ ਪਟੋਲਾ ਬਣ ਕੇ, ਰੂਪ ਉਹਨੂੰ ਰੱਬ ਨੇ ਦਿੱਤਾ, ਉਹ ਤਾਂ ਨੱਚਦੀ ਪਟੋਲਾ ਬਣ ਕੇ, ਰੂਪ ਉਹਨੂੰ ਰੱਬ ਨੇ ਦਿੱਤਾ, ਉਹ ਤਾਂ ਨੱਚਦੀ ਪਟੋਲਾ ਬਣ ਕੇ, ਰੂਪ ਉਹਨੂੰ ਰੱਬ ਨੇ ਦਿੱਤਾ।
ਬਾਹਮਣਾਂ ਦੇ ਵਿਹੜੇ ਮੁੰਡਾ ਅੱਤ ਪੱਤ ਖੇਡਦਾ, ਬਾਹਮਣਾਂ ਦੇ ਵਿਹੜੇ ਮੁੰਡਾ ਅੱਤ ਪੱਤ ਖੇਡਦਾ। ਬਾਜੀ ਆਈ ਸਿਰ ਮੁੰਡਾ ਸੱਪ ਵਾਂਗੂੰ ਮੇਲਦਾ, ਬਾਜੀ ਆਈ ਸਿਰ ਮੁੰਡਾ ਸੱਪ ਵਾਂਗੂੰ ਮੇਲਦਾ। ਆ ਦੇਖ ਨਣਾਨੇ ਨੀ ਕਾਲਾ ਸੱਪ ਕੌਡੀਆਂ ਖੇਲਾ, ਆ ਦੇਖ ਨਣਾਨੇ ਨੀ ਕਾਲਾ ਸੱਪ ਕੌਡੀਆਂ ਮੇਲੇ, ਆ ਦੇਖ ਨਣਾਨੇ ਨੀ ਕਾਲਾ ਸੱਪ ਕੌਡੀਆਂ ਖੇਲੇ, ਆ ਦੇਖ ਨਣਾਨੇ ਨੀ ਕਾਲਾ ਸੱਪ ਕੌਡੀਆਂ ਖੇਲੇ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਗੜ੍ਹਦੀ ਵੇ ਗੜ੍ਹਦੀ ਦੀ ਕਿਨਾਰ ਸੁਣੀਂਦੀ। ਬੱਲੇ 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 ਬੱਲੇ। ਵੇ ਗੜ੍ਹਦੀ ਦੀ ਕਿਨਾਰ ਸੁਣੀਂਦੀ, ਖੂਹ ਤੇ ਪਾਣੀ ਭਰਦੀ ਵੇ ਉੱਚਾ ਚੁਬਾਰਾ ਉੱਚੀਆਂ ਪੌੜੀਆਂ, ਉੱਚਾ ਚੁਬਾਰਾ ਉੱਚੀਆਂ ਪੌੜੀਆਂ, ਸੈਂਡਲ ਪਾ ਪਾ ਚੜ੍ਹਦੀ, ਲੱਕ ਉਹਦਾ ਪਤਲਾ ਜਿਹਾ, ਭਾਰ ਚੁੱਕਣ ਤੋਂ ਡਰਦੀ, ਲੱਕ ਉਹਦਾ ਪਤਲਾ ਜਿਹਾ, ਭਾਰ ਚੁੱਕਣ ਤੋਂ ਡਰਦੀ, ਲੱਕ ਉਹਦਾ ਪਤਲਾ ਜਿਹਾ, ਭਾਰ ਚੁੱਕਣ ਤੋਂ ਡਰਦੀ, ਲੱਕ ਉਹਦਾ ਪਤਲਾ ਜਿਹਾ। ਸੁਣ ਨੀ ਕੁੜੀਏ ਨਥਨੀ ਵਾਲੀਏ, ਨਥਨੀ ਨਾ ਚਮਕਾਈਏ ਨੀ, ਖੂਹ ਟੋਬੇ ਤੇ ਚਰਚਾ ਹੁੰਦੀ, ਖੂਹ ਟੋਬੇ ਤੇ ਚਰਚਾ ਹੁੰਦੀ, ਚਰਚਾ ਨਾ ਕਰਵਾਈਏ ਆਪਣੇ ਬਾਬਲ ਦੀ, ਪੱਗ ਨੂੰ ਦਾਗ ਨਾ ਲਾਈਏ ਆਪਣੇ ਬਾਬਲ ਦੀ, ਪੱਗ ਨੂੰ ਦਾਗ ਨਾ ਲਾਈਏ ਆਪਣੇ ਬਾਬਲ ਦੀ, ਪੱਗ ਨੂੰ ਦਾਗ ਨਾ ਲਾਈਏ ਆਪਣੇ ਬਾਬਲ ਦੀ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਮੋਗਾ, ਬਈ ਮੋਗੇ ਦੇ ਦੋ ਸਾਧ ਸੁਣੀਂਦੇ, ਮੋਗੇ ਦੇ ਦੋ ਸਾਧ ਸੁਣੀਂਦੇ, ਬੜੀ ਉਹਨਾਂ ਦੀ ਸ਼ੋਭਾ ਬਈ, ਆਉਂਦੀ ਜਾਂਦੀ ਨੂੰ ਘੜਾ ਚੁਕਾਉਂਦੇ, ਆਉਂਦੀ ਜਾਂਦੀ ਨੂੰ ਘੜਾ ਚੁਕਾਉਂਦੇ, ਮਗਰੋਂ ਮਾਰਦੇ ਗੋਡਾ, ਲੱਕ ਮੇਰਾ ਪਤਲਾ ਜਿਹਾ, ਭਾਰ ਸਹਿਣ ਨਹੀਂ ਜੋਗਾ, ਲੱਕ ਉਹਦਾ ਪਤਲਾ ਜਿਹਾ, ਭਾਰ ਸਹਿਣ ਨਹੀਂ ਜੋਗਾ, ਲੱਕ ਉਹਦਾ ਪਤਲਾ ਜਿਹਾ, ਭਾਰ ਸਹਿਣ ਨਹੀਂ ਜੋਗਾ, ਲੱਕ ਉਹਦਾ ਪਤਲਾ ਜਿਹਾ। ਨੀ ਇਹ ਘਰ ਨਾ ਵੇਂਹਦੀਆਂ, ਵਰ ਨਾ ਵੇਂਹਦੀਆਂ, ਨੀ ਇਹ ਘਰ ਨਾ ਵੇਂਹਦੀਆਂ, ਵਰ ਨਾ ਵੇਂਹਦੀਆਂ, ਬਦਲੇ ਖੋਰੀਆਂ ਮਾਵਾਂ, ਨੀ ਨਿੱਕੀ ਹੁੰਦੀ ਦਾ ਵਿਆਹ ਕਰ ਦਿੰਦੀਆਂ, ਨੀ ਇਹ ਨਿੱਕੀ ਹੁੰਦੀ ਦਾ ਵਿਆਹ ਕਰ ਦਿੰਦੀਆਂ, ਦੇ ਕੇ ਚਾਰ ਕਲਾਵਾਂ, ਨੀ ਇੱਕ ਜੀ ਕਰਦਾ ਬਹਿ ਜਾਂ ਵੀਰ ਦੇ, ਇੱਕ ਜੀ ਕਰਦਾ ਬਹਿ ਜਾਂ ਵੀਰ ਦੇ, ਇੱਕ ਜੀ ਕਰਦਾ ਜਾਵਾਂ ਬਹਿ ਕੇ ਹੋਟਲ ਤੇ। ਲਿਆ ਬੁੱਢਿਆ ਕੁਛ ਖਾਵਾਂ ਬਹਿ ਕੇ ਹੋਟਲ ਤੇ, ਲਿਆ ਬੁੱਢਿਆ ਕੁਛ ਖਾਵਾਂ ਬਹਿ ਕੇ ਹੋਟਲ ਤੇ, ਲਿਆ ਬੁੱਢਿਆ ਕੁਛ ਖਾਵਾਂ ਬਹਿ ਕੇ ਹੋਟਲ ਤੇ, ਲਿਆ ਬੁੱਢਿਆ ਕੁਛ ਖਾਵਾਂ ਬਹਿ ਕੇ ਹੋਟਲ ਤੇ। ਦੋਸਤੋ, ਇਹ ਥੋੜ੍ਹੀਆਂ ਜਿਹੀਆਂ ਬੋਲੀਆਂ ਸੀਗੀਆਂ, ਇਹ ਲੰਮੀਆਂ ਬੋਲੀਆਂ ਤੇ ਇਹ ਮੇਰੀ ਭੈਣ ਨੇ, ਕੋਈ ਵਿਊਅਰਸ ਨੇ ਮੇਰੇ ਨਾਲ ਤੇ ਕਿਹਾ ਸੀ, ਫਰਮਾਇਸ਼ ਤੇ ਸੁਣਾ ਰਹੀ ਹਾਂ। ਉਮੀਦ ਆ ਤੁਹਾਨੂੰ ਪਸੰਦ ਆਉਣਗੀਆਂ ਤੇ ਆਪਣੇ ਵਿਆਹ ਵਿੱਚ ਤੁਸੀਂ ਖੂਬ ਪਾਓ, ਸਾਰੇ ਸਾਰੇ ਪਾਇਓ ਔਰ ਆਪਣੇ ਵਿਰਸੇ ਨੂੰ ਅੱਗੇ ਲੈ ਕੇ ਜਾਓ ਇਹ ਪੁਰਾਣੀਆਂ ਬੋਲੀਆਂ। ਤੇ ਇਹ ਫਿਰ ਹਾਜ਼ਰ ਹੋਵਾਂਗੀ ਇੱਕ ਹੋਰ ਵੀਡੀਓ ਦੇ ਨਾਲ। Thank you.